ਰਮਨਜੀਤ ਰੋਮੀ, ਜੋ ਕਿ Nabha jail Break ਕਾਂਡ ਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ ਹੈ, ਔਰ ਇਸੇ ਨੇ ਕਿਸ ਤਰੀਕੇ ਦੇ ਨਾਲ ਪੂਰੀ ਸਪੋਰਟ ਮੁਹੱਈਆ ਕਰਾਈ, ਕਿਸ ਤਰੀਕੇ ਦੇ ਨਾਲ ਨਾਭਾ ਜੇਲ੍ਹ ਜਦੋਂ ਬ੍ਰੇਕ ਹੋਈ ਔਰ ਸੁਰਖੀਆਂ ਦੇ ਵਿੱਚ ਰਹੀ ਜੇਲ੍ਹ ਔਰ ਪੂਰਾ ਇੱਕ ਕਾਂਡ ਕਿੰਨਾ ਸੁਰਖੀਆਂ ਦੇ ਵਿੱਚ ਰਿਹਾ, ਤੁਹਾਨੂੰ ਸਭ ਨੂੰ ਯਾਦ ਹੋਏਗਾ। ਤਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਨਾਭਾ ਜੇਲ੍ਹ ਬ੍ਰੇਕ ਹੋਈ ਔਰ ਉਸ ਦਾ ਮਾਸਟਰਮਾਈਂਡ ਰਮਨਜੀਤ ਰੋਮੀ, ਜਿਸ ਨੂੰ ਕਿ ਭਾਰਤ ਲਿਆਂਦਾ ਗਿਆ ਹੈ। ਹਰਵਿੰਦਰ ਸਿੰਘ ਵਿਰਕ ਏਆਈਜੀ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ। ਤਾਂ ਦਿੱਲੀ ਏਅਰਪੋਰਟ ਤੋਂ ਐਕਸਕਲੂਸਿਵ ਤਸਵੀਰਾਂ pro punjab tv ਤੇ ਦਿਖਾ ਰਹੇ ਤੁਹਾਨੂੰ। ਏਅਰ ਇੰਡੀਆ ਦੀ ਫਲਾਈਟ ਰਾਹੀਂ ਲਿਆਂਦਾ ਗਿਆ ਹੈ। ਵਿਕਰਮ ਸਿੰਘ ਬਰਾੜ ਨੇ ਡੀਐਸਪੀ ਨੇ ਔਰ ਦਵਿੰਦਰ ਸਿੰਘ ਜੋ ਡੀਐਸਪੀ ਨੇ ਉਹ ਵੀ ਨਾਲ ਨਜ਼ਰ ਆ ਰਹੇ ਆ, ਹੈਰੀ ਬੋਪਾਰਾਏ ਔਰ ਇਹਨਾਂ ਦੇ ਨਾਲ ਰੋਨੀ ਸਿੰਘ, ਜਸਪ੍ਰੀਤ ਸਿੰਘ, ਇਹ ਤਮਾਮ ਪੁਲਿਸ ਦੇ ਅਧਿਕਾਰੀ ਜੋ ਤਸਵੀਰਾਂ 'ਚ ਨਜ਼ਰ ਆ ਰਹੇ ਤੁਹਾਨੂੰ। ਤਾਂ ਏਅਰ ਇੰਡੀਆ ਦੀ ਫਲਾਈਟ ਰਾਹੀਂ ਲਿਆਂਦਾ ਗਿਆ ਹੈ ਰੋਮੀ ਨੂੰ ਭਾਰਤ। ਲੰਬੇ ਸਮੇਂ ਤੋਂ ਉਡੀਕ ਸੀ ਕਿਉਂਕਿ ਹਾਂਗਕਾਂਗ ਦੇ ਵਿੱਚ ਸੀਗਾ ਰੋਮੀ ਔਰ ਹਾਂਗਕਾਂਗ ਤੋਂ ਰੋਮੀ ਨੂੰ ਭਾਰਤ ਲੈ ਕੇ ਆਈ ਹੈ ਪੰਜਾਬ ਪੁਲਿਸ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਛੇ ਸਾਲ ਤੱਕ ਲੰਮੀ ਜਦੋਜਹਿਦ ਰਹੀ ਹੈ ਕਿਤੇ ਨਾ ਕਿਤੇ, ਕਿਉਂਕਿ ਪੂਰਾ ਕਾਨੂੰਨੀ ਦਾਅ ਪੇਚ ਸੀਗੇ ਇਹਦੇ ਵਿੱਚ ਔਰ ਕਿਉਂਕਿ ਹਾਂਗਕਾਂਗ ਦੇ ਵਿੱਚ ਸੀਗਾ, ਹਾਂਗਕਾਂਗ ਤੋਂ ਲੈ ਕੇ ਆਉਣਾ ਇਸ ਦੇ ਲਈ ਕਾਫੀ ਟਫ ਸੀਗਾ। ਹਾਂਗਕਾਂਗ ਤੋਂ ਹੁਣ ਭਾਰਤ ਲਿਆਂਦਾ ਗਿਆ ਹੈ। ਤਾਂ ਦਿੱਲੀ ਏਅਰਪੋਰਟ ਦੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਏਅਰ ਇੰਡੀਆ ਦੀ ਫਲਾਈਟ ਤੋਂ ਉਤਰਦੇ ਹੋਏ ਨਜ਼ਰ ਆ ਰਹੇ ਨੇ ਪੰਜਾਬ ਪੁਲਿਸ ਦੇ ਅਫਸਰ ਔਰ ਨਾਲ ਹੀ ਹਿਰਾਸਤ ਦੇ ਵਿੱਚ ਹੈ ਗੈਂਗਸਟਰ ਰੋਮੀ, ਗ੍ਰਿਫਤਾਰ ਉਸ ਨੂੰ ਕਰਕੇ ਲਿਆਂਦਾ ਗਿਆ ਹੈ। ਵੱਡੀ ਖਬਰ ਲਗਾਤਾਰ ਅਪਡੇਟ ਕਰ ਰਹੇ ਹਾਂ ਤੁਹਾਨੂੰ, ਕਿਉਂਕਿ ਜਿਸ ਤਰੀਕੇ ਨਾਲ ਦੋ ਹਜ਼ਾਰ ਸੋਲਾਂ ਚ ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ, ਉਸ ਦਾ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ ਹਾਂਗਕਾਂਗ ਸੀਗਾ। ਹਾਂਗਕਾਂਗ ਤੋਂ ਉਸ ਨੂੰ ਐਕਸਟ੍ਰੈਡੀਸ਼ਨ ਕਰਕੇ ਲਿਆਂਦਾ ਗਿਆ ਹੈ ਭਾਰਤ। ਦਿੱਲੀ ਤੋਂ ਹੁਣ ਸਿੱਧਾ ਪੰਜਾਬ ਲਿਆਂਦਾ ਜਾਏਗਾ, ਕਿਉਂਕਿ ਜਿਸ ਤਰੀਕੇ ਨਾਲ ਪੂਰਾ ਕਾਂਡ ਹੋਇਆ ਉਸ ਦੇ ਪਿੱਛੇ ਹੋਰ ਕੌਣ-ਕੌਣ ਸੀ, ਕਿਹਦੇ ਕਿਹਦੇ ਲਿੰਕ ਸੀਗੇ, ਅਜੇ ਹੋਰ ਕੌਣ-ਕੌਣ ਲੋਕ ਜਿਹੜੇ ਆ ਬਚੇ ਹੋਏ ਆ, ਹੋਰ ਕੌਣ ਮੁੱਖ ਸੂਤਰਧਾਰ ਸੀਗੇ ਇਸ ਦੇ ਪਿੱਛੇ, ਹੋਰ ਕੌਣ ਕਿਸ ਦੀ ਸਾਜ਼ਿਸ਼ ਸੀਗੀ। ਕਿਉਂਕਿ ਪੰਜਾਬ ਪੁਲਿਸ ਦਾ ਇਹ ਦਾਅਵਾ, ਡੀਜੀਪੀ ਪੰਜਾਬ ਦਾ ਇਹ ਦਾਅਵਾ ਕਿ ਆਈਐਸਆਈ ਦੇ ਸੰਪਰਕ ਦੇ ਵਿੱਚ ਸੀਗਾ ਰੋਮੀ। ਇਹ ਦਾਅਵਾ ਡੀਜੀਪੀ ਪੰਜਾਬ ਦੇ ਵੱਲੋਂ ਐਕਸ ਦੇ ਉੱਪਰ ਪੋਸਟ ਕਰਕੇ ਕੀਤਾ ਗਿਆ ਔਰ ਹੁਣ ਇਸ ਨੂੰ ਲਿਆਂਦਾ ਗਿਆ ਰੋਮੀ ਨੂੰ, ਕਿਉਂਕਿ ਗੁਰਪ੍ਰੀਤ ਸੇਖੋਂ ਦੇ ਕਿਸ ਤਰੀਕੇ ਦੇ ਨਾਲ ਸੰਪਰਕ ਦੇ ਵਿੱਚ ਰਿਹਾ ਇਹ ਔਰ ਕਿਵੇਂ ਇਹਨਾਂ ਨੇ ਪੂਰਾ ਸਪੋਰਟ ਕੀਤਾ, ਕਿਉਂਕਿ ਮਨੀ ਜਿਹੜੀ ਮੁਹੱਈਆ ਕਰਾਈ ਗਈ ਉਹ ਸਾਰਾ ਸਪੋਰਟ ਮਨੀ ਔਰ ਹੋਰ ਬਾਕੀ ਦਾ ਬੈਕ ਸਪੋਰਟ ਸੀਗਾ ਜਿਹੜਾ ਉਹ ਰੋਮੀ ਦੇ ਵੱਲੋਂ ਮੁਹੱਈਆ ਕਰਵਾਇਆ ਗਿਆ ਸੀਗਾ। ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਏਅਰ ਇੰਡੀਆ ਦੀ ਫਲਾਈਟ ਰਾਹੀਂ ਲਿਆਂਦਾ ਗਿਆ ਦਿੱਲੀ ਏਅਰਪੋਰਟ ਤੋਂ ਇਹ ਐਕਸਕਲੂਸਿਵ ਤਸਵੀਰਾਂ pro punjab tv ਰਾਹੀਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਉੱਥੇ ਹੀ ਏਜੀਟੀਐਫ ਦੇ ਏਆਈਜੀ ਗੁਰਮੀਤ ਚੌਹਾਨ ਵੀ ਨੇ ਮੌਕੇ ਦੇ ਉੱਪਰ ਤੇ ਨਾਲ ਹੀ AIG Virk, DSP Vikram Brar encounter specialist ਦੇ ਤੌਰ ਤੇ ਜਾਣਿਆ ਜਾਂਦਾ ਇਹਨਾਂ ਨੂੰ। ਤਾਂ ਪੂਰੀ ਦੀ ਪੂਰੀ ਟੀਮ ਹੈ। ਇਹ ਦੱਸਿਆ ਡੀਜੀਪੀ ਗੌਰਵ ਯਾਦਵ ਨੇ ਕਿ ਆਈਐਸਆਈ ਤੇ ਆਈਐਸਆਈ ਦੇ ਕੇਐਲਐਫ ਦੇ ਸੰਪਰਕ ਦੇ ਵਿੱਚ ਸੀਗਾ ਇਹ ਔਰ ਹਾਂਗਕਾਂਗ ਤੋਂ ਕਾਨੂੰਨੀ ਦਾਅ-ਪੇਚ, ਹਾਂਗਕਾਂਗ ਤੋਂ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਫਿਰ ਲਿਆਂਦਾ ਗਿਆ ਹੈ ਇਸ ਨੂੰ ਭਾਰਤ। ਤਾਂ ਕਿਉਂਕਿ ਇਸ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਗਿਆ, ਉਦੋਂ ਪਤਾ ਲੱਗਿਆ ਕਿ ਹਾਂਗਕਾਂਗ ਇਹ ਭੱਜਿਆ ਹੋਇਆ ਹਾਂਗਕਾਂਗ ਚਲਾ ਗਿਆ ਸੀਗਾ ਇਹ ਔਰ ਤਕਰੀਬਨ ਇੱਕ ਮਹੀਨੇ ਤੱਕ ਇਹ ਜੇਲ੍ਹ ਰਿਹਾ। ਰੋਮੀ ਜੂਨ ਦੋ ਹਜ਼ਾਰ ਸੋਲਾਂ ਚ ਨਾਭਾ ਜੇਲ੍ਹ ਗਿਆ, ਫਿਰ ਜ਼ਮਾਨਤ ਤੇ ਬਾਹਰ ਆਇਆ ਔਰ ਉਸ ਤੋਂ ਬਾਅਦ ਹਾਂਗਕਾਂਗ ਭੱਜ ਗਿਆ ਸੀ। ਫਿਰ ਉਸਨੇ ਨਾਭਾ ਜੇਲ੍ਹ 'ਚ ਬੰਦ ਗੁਰਪ੍ਰੀਤ ਸੇਖੋਂ ਦੀ ਮਦਦ ਦੇ ਨਾਲ ਜੇਲ੍ਹ ਬ੍ਰੇਕ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਨਾਲ ਹੀ ਰੋਮੀ ਨੇ ਪੈਸੇ ਭੇਜਣ ਤੋਂ ਇਲਾਵਾ ਜੇਲ੍ਹ 'ਚੋਂ ਭੱਜਣ ਵਾਲੇ ਜੋ ਅਪਰਾਧੀ ਸੀਗੇ, ਜੋ ਗੈਂਗਸਟਰ ਸੀ, ਉਹਨਾਂ ਨੂੰ ਪਨਾਹ ਵੀ ਦਿੱਤੀ ਔਰ ਹਾਂਗਕਾਂਗ 'ਚੋਂ ਲਗਾਤਾਰ ਸੰਪਰਕ ਲਈ ਆਪਣਾ ਨੰਬਰ ਵੀ ਉਸਨੇ ਦਿੱਤਾ। ਵਿੱਕੀ ਗੌਂਡਰ ਵੀ ਫਰਾਰ ਹੋਇਆ ਸੀਗਾ, ਗੁਰਪ੍ਰੀਤ ਸੇਖੋਂ ਵੀ ਫਰਾਰ ਹੋਇਆ ਸੀਗਾ। ਤੁਹਾਨੂੰ ਯਾਦ ਹੋਏਗਾ ਵਿੱਕੀ ਦਾ ਐਨਕਾਊਂਟਰ ਹੋ ਗਿਆ ਸੀ, ਮਿੰਟੂ ਦਾ ਵੀ ਐਨਕਾਊਂਟਰ ਹੋ ਗਿਆ ਸੀ ਔਰ ਰੋਮੀ ਨੂੰ ਰੋਮੀ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਗਿਆ ਸੀ। ਔਰ ਉਸ ਤੋਂ ਬਾਅਦ ਫਿਰ ਜਦੋਂ ਪਤਾ ਇਹ ਲੱਗਿਆ ਕਿ ਲੁਧਿਆਣਾ, ਜਲੰਧਰ 'ਚ ਕਈ ਮਰਡਰ ਦੀਆਂ ਘਟਨਾਵਾਂ 'ਚ ਵੀ ਸ਼ਾਮਲ ਹੋਣ ਦਾ ਸ਼ੱਕ ਸੀਗਾ ਪੁਲਿਸ ਨੂੰ ਔਰ ਗੁਰਪ੍ਰੀਤ ਸੇਖੋਂ ਦੇ ਲਗਾਤਾਰ ਸੰਪਰਕ ਸੀਗਾ ਇਹ, ਤਾਂ ਗੁਰਪ੍ਰੀਤ ਉਹਨਾਂ ਛੇ ਲੋਕਾਂ ਸ਼ਾਮਲ ਸੀਗਾ ਜੋ ਕਿ ਨਵੰਬਰ ਦੋ ਹਜ਼ਾਰ ਸੋਲਾਂ 'ਚ ਨਾਭਾ ਜੇਲ੍ਹ ਬ੍ਰੇਕ ਹੋਈ, ਜੇਲ੍ਹ 'ਚੋਂ ਭੱਜੇ ਸੀ, ਜਿਹੜੇ ਵੱਡੇ ਬਦਮਾਸ਼, ਵੱਡੇ ਗੈਂਗਸਟਰ ਸੀਗੇ ਜਿਹੜੇ ਇਹ ਕੈਟਾਗਰੀ ਦੇ, ਔਰ ਉਹਨਾਂ ਦੇ ਵਿੱਚ ਗੁਰਪ੍ਰੀਤ ਸੇਖੋਂ ਵੀ ਸ਼ਾਮਲ ਸੀਗਾ ਔਰ ਰੋਮੀ ਜੋ ਹੈ ਉਹ ਮੁੱਖ ਸਾਜ਼ਿਸ਼ਕਰਤਾ, ਮਾਸਟਰਮਾਈਂਡ ਦੱਸਿਆ ਜਾ ਰਿਹਾ, ਜਿਸ ਨੇ ਪੈਸਾ ਮੁਹੱਈਆ ਕਰਾਇਆ। ਤਾਂ।